ਸ਼੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਉ ਬੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋ ਤਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ, ਤੇਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਮ ਕਿਮ ਕਰੇ ਜਗਤ ਕੇ ਲੋਗ, ਜਾਣੈ ਸਕਲ ਅਜੋਗ ਕੇ ਜੋਗ। ਬ੍ਰਹਮ ਗਿਆਨੀ ਕੀ ਹੋਏ ਸਚ ਬਾਨੀ, ਏ ਮਿਜਾਦ ਨਹੀਂ ਕੀ ਨਸਹਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਤਿਗੁਰੂ ਗੁਰਦੇਵ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸੰਧਿਆ ਸਮੇਂ ਦੇ ਦੀਵਾਨ ਸਜੇ ਹਨ। ਸਮਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਕਥਾ, ਦਲ ਭੰਜਨ ਗੁਰ ਸੂਰਮਾ, ਬੜ ਯੋਧਾ ਬਹੁ ਪਰ ਉਪਕਾਰੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੇ ਜੀਵਨ ਪਰਥਾਏ ਕਥਾ ਦੇ ਪ੍ਰਸੰਗ ਆਪ ਜੀ ਸਰਵਣ ਕਰ ਰਹੇ ਹੋ। ਪਿਛਲਿਆਂ ਦੀਵਾਨਾਂ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਸੀ, ਜਿਹੜਾ ਸਾਧ ਸੰਗਤ ਜੀ ਕਾਜੀ ਜਿਸ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੂੰ ਘੋੜਾ ਵੇਚਿਆ ਸੀ, ਜਦ ਕਿ ਘੋੜਾ ਹੈ ਗੁਰੂ ਘਰ ਦਾ ਹੀ ਸੀ। ਇੱਕ ਸੇਵਕ ਘੋੜਾ ਲੈ ਕੇ ਆ ਰਿਹਾ ਸੀ ਤੇ ਉਹ ਘੋੜਾ ਬਾਦਸ਼ਾਹ ਦੇ ਵੱਲੋਂ ਖੋਹਿਆ ਗਿਆ ਤੇ ਫਿਰ ਗੁਰੂ ਘਰ ਦੇ ਵਿੱਚ ਸ਼ਾਮਲ ਹੋ ਗਿਆ। ਸਾਰਾ ਪ੍ਰਸੰਗ ਆਪ ਜੀਆਂ ਨੇ ਸਰਵਣ ਕੀਤਾ। ਸੋ ਉਸ ਤੋਂ ਉਪਰੰਤ ਬਾਦਸ਼ਾਹ ਕਹਿਣ ਲੱਗਾ ਕਿ ਮਹਾਰਾਜ, ਇਸ ਘੋੜੇ ਦੇ ਬਦਲੇ ਜੋ 10,000 ਰੁਪਈਆ ਤੁਸੀਂ ਮੈਨੂੰ ਦੇਣਾ ਹੈ, ਉਹ ਦੇਣਾ ਕਰੋ। ਜਦ ਕਿ ਮਹਾਰਾਜ ਨੇ ਪੈਸੇ ਦੇਣ ਤੋਂ ਇਨਕਾਰ ਵੀ ਨਹੀਂ ਕੀਤਾ। ਮਹਾਰਾਜ ਕਹਿਣ ਲੱਗੇ ਕਿ ਜਦੋਂ ਸੰਗਤਾਂ ਆਉਣਗੀਆਂ, ਸਾਡੇ ਕੋਲ ਪੈਸੇ ਹੋਣਗੇ, ਉਦੋਂ ਤੈਨੂੰ ਪੈਸੇ ਦੇ ਦਿਆਂਗੇ। ਪਰ ਉਹ ਬਹੁਤ ਜ਼ਿਆਦਾ ਸਤਿਗੁਰਾਂ ਦੀ ਨਿਰਾਦਰੀ ਕਰਨ ਲੱਗਾ, ਮਹਾਰਾਜ ਦੇ ਨਾਲ ਬਦ ਸ਼ਬਦ ਬੋਲਣ ਲੱਗਾ। ਤੇ ਇੱਕ ਦਿਨ ਮਹਾਰਾਜ ਜਦੋਂ ਸੁੱਖ ਲੈ ਰਹੇ ਸੀ ਤੇ ਬਾਬੇ ਬੁੱਢੇ ਦੇ ਨਾਲ ਆ ਕੇ ਬਹਿਸਣ ਲੱਗਾ। ਬੋਲਦਿਆਂ ਬੋਲਦਿਆਂ ਬੜਾ ਕੂੜ ਬੋਲੀ ਗਿਆ ਤੇ ਕਹਿਣ ਲੱਗਾ, ਜਦੋਂ ਮੈਂ ਬਾਦਸ਼ਾਹ ਨੂੰ ਜਾ ਕੇ ਤੁਹਾਡੀ ਸ਼ਿਕਾਇਤ ਕਰਾਂਗਾ, ਫਿਰ ਮੈਂ ਜਮਾਈ ਬਣ ਕੇ ਪੈਸੇ ਲਵਾਂਗਾ।
ਇਹ ਗੱਲ ਜਦੋਂ ਕਾਜੀ ਨੇ ਕਹੀ ਤਾਂ ਬਾਬਾ ਬੁੱਢਾ ਸਾਹਿਬ ਜੀ ਰੋਹ ਦੇ ਵਿੱਚ ਆ ਗਏ ਤੇ ਕਹਿਣ ਲੱਗੇ ਕਿ ਕਾਜੀ, ਤੈਨੂੰ ਆਉਣ ਵਾਲੇ ਸਮੇਂ ਦਾ ਨਹੀਂ ਪਤਾ, ਤੇਰੇ ਉੱਤੇ ਐਸਾ ਸਮਾਂ ਆਏਗਾ ਤੂੰ ਇਸ ਦੁੱਖ ਦੇ ਵਿੱਚ, ਇਸ ਭਰਮ ਦੇ ਵਿੱਚ ਹੀ ਮਰ ਜਾਏਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਤੇਰੇ ਜਮਾਈ ਨੇ। ਕਿਉਂਕਿ ਸਾਧ ਸੰਗਤ ਜੀ, ਜੋ ਦੁਨਿਆਵੀ ਅੱਖ ਹੁੰਦੀ ਹੈ ਤੇ ਪਰਮਾਰਥ ਦੀ ਜੋ ਅੱਖ ਹੁੰਦੀ ਹੈ, ਦੋਵਾਂ ਵਿੱਚ ਬੜਾ ਫਰਕ ਹੈ। ਇਸ ਕਾਜੀ ਦੀ ਜੋ ਧੀ ਹੈ ਬੀਬੀ ਕੌਲਾਂ ਜੀ, ਉਹ ਗੁਰੂ ਘਰ ਦੇ ਉੱਤੇ ਅਥਾਹ ਸ਼ਰਧਾ ਰੱਖਦੀ ਹੈ। ਕੋਈ ਪੁਰਾਣਾ ਉਹਦਾ ਜਪ ਤਪ ਹੈ ਜੋ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਦੇ ਨਾਲ ਉਹਦਾ ਐਸਾ ਪ੍ਰੇਮ ਹੈ, ਤੇ ਬਾਅਦ ਜੋ ਕਾਜੀ ਹੈ ਉਹ ਇਸ ਗੱਲ ਨੂੰ ਸਮਝ ਨਹੀਂ ਸਕੇਗਾ। ਇਹ ਗੱਲ ਬਾਬਾ ਬੁੱਢੇ ਸਾਹਿਬ ਜੀ ਨੇ ਜਦੋਂ ਕਹੀ ਤੇ ਕਾਜੀ ਬੜੇ ਗੁੱਸੇ ਦੇ ਵਿੱਚ ਆਪਣੇ ਘਰ ਵੱਲ ਨੂੰ ਗਿਆ। ਪਿੱਛਿਓਂ ਦੀ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਮਹਾਰਾਜ ਮਨ ਦੇ ਵਿੱਚ ਸੋਚਦੇ ਨੇ ਕਿ ਬਾਬਾ ਜੀ ਨੂੰ ਇਸ ਪ੍ਰਕਾਰ ਦੇ ਬਚਨ ਨਹੀਂ ਸੀ ਕਰਨੇ ਚਾਹੀਦੇ, ਤੇ ਨਾਲ ਇਹ ਵੀ ਗੱਲ ਸੋਚਦੇ ਨੇ ਕਿ ਜੋ ਹੁਣ ਇਹਨਾਂ ਨੇ ਬਚਨ ਕਰ ਦਿੱਤੇ ਨੇ ਉਹ ਪ੍ਰਤੱਖ ਤਾਂ ਹੋਣੇ ਹੀ ਨੇ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਨੇ। ਸੋ ਕਿਸ ਪ੍ਰਕਾਰ ਛੇਵੇਂ ਪਾਤਸ਼ਾਹ ਮਨ ਦੇ ਵਿੱਚ ਸੋਚ ਰਹੇ ਨੇ, ਉਹ ਕਥਾ ਸਰਵਣ ਕਰੀਏ, ਸਤਿਗੁਰਾਂ ਨੂੰ ਸੀਸ ਝੁਕਾਈਏ, ਅਦਬ ਸਤਿਕਾਰ ਸਹਿਤ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਮ ਕਿਮ ਕਰੇ ਜਗਤ ਕੇ ਲੋਗ।
ਮਹਾਰਾਜ ਸੋਚਦੇ ਨੇ ਕਿ ਜੋ ਇਹਨਾਂ ਮਹਾਂਪੁਰਸ਼ਾਂ ਦੇ ਵੱਲੋਂ ਬਚਨ ਹੋ ਜਾਣ, ਸੰਸਾਰ ਦੇ ਲੋਕ ਉਹੀ ਕਰਦੇ ਨੇ, ਉਹੀ ਕਰ ਸਕਦੇ ਨੇ, ਹੋਰ ਕੋਈ ਚਾਰਾ ਨਹੀਂ।
ਜਾਣੈ ਸ਼ਕਲ ਅਜੋਗ ਕੇ ਜੋਗ।
ਤੇ ਇਹ ਸਾਰਾ ਕੁਝ ਜਾਣਦੇ ਨੇ, ਬੀਤੇ ਹੋਏ ਸਮੇਂ ਨੂੰ, ਭਵਿੱਖ ਨੂੰ, ਵਰਤਮਾਨ ਨੂੰ, ਇਹ ਤਿੰਨਾਂ ਕਾਲਾਂ ਤੋਂ ਪੂਰੇ ਪਰਿਚਿਤ ਹੁੰਦੇ ਨੇ ਜੋ ਸਾਧੂ ਜਨ ਹੁੰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਹੈ ਕਿ ਕੀ ਯੋਗ ਹੈ ਤੇ ਕੀ ਅਯੋਗ ਹੈ, ਕੀ ਸਹੀ ਹੈ ਤੇ ਕੀ ਗਲਤ ਹੈ। ਐਸੇ ਮਹਾਂਪੁਰਸ਼ ਸਾਰਾ ਕੁਝ ਜਾਣਦੇ ਹਨ।
ਬ੍ਰਹਮ ਗਿਆਨੀ ਕੀ ਹੋਏ ਸੱਚ ਬਾਣੀ।
ਐਸੇ ਬ੍ਰਹਮ ਗਿਆਨੀ ਮਹਾਂਪੁਰਸ਼ ਸਾਧੂ ਜਨ ਬਾਬਾ ਬੁੱਢਾ ਸਾਹਿਬ ਜੀ ਵਰਗੇ ਮਹਾਂਪੁਰਖ, ਉਹਨਾਂ ਦੇ ਮੁਖੋਂ ਜੋ ਗੱਲ ਹੋ ਗਈ, ਜੋ ਬਾਣੀ ਉਹਨਾਂ ਨੇ ਕਹਿ ਦਿੱਤੀ, ਉਹ ਸੱਚ ਹੋ ਜਾਂਦੀ ਹੈ।
ਏ ਮਿਜਾਦ ਨਹਿ ਕੀ ਨਸਹਾਨੀ।
ਇਸ ਗੱਲ ਦੀ ਕੋਈ ਹਾਨੀ ਨਹੀਂ, ਕੋਈ ਲਾਭ ਨਹੀਂ। ਜੋ ਸਾਧੂ ਜਨ ਹੁੰਦੇ ਨੇ ਸਾਧ ਸੰਗਤ ਜੀ, ਇੱਕ ਤਾਂ ਸਾਰਾ ਕੁਝ ਜਾਣਦੇ ਨੇ, ਸਾਰੀ ਗੱਲਾਂ ਦੇ ਭੇਤੀ ਹੁੰਦੇ ਨੇ, ਤੇ ਦੂਸਰੀ ਗੱਲ, ਜਿਹੜਾ ਬਚਨ ਉਹ ਕਰ ਦੇਣ ਉਹ ਸੱਚ ਹੁੰਦਾ ਹੈ। ਤੇ ਤੀਸਰੀ ਗੱਲ, ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ, ਬੇਸ਼ੱਕ ਇਹਨਾਂ ਦਾ ਲਾਭ ਹੋਵੇ, ਇਹਨਾਂ ਦੀ ਹਾਨੀ ਹੋਵੇ, ਇਹ ਉਸ ਗੱਲ ਦੀ ਪਰਵਾਹ ਨਹੀਂ ਕਰਦੇ।
ਚਹੀਅਤ ਹਮਕੋ ਵੀ ਅਬ ਐਸੇ।
ਮਹਾਰਾਜ ਸੋਚਦੇ ਨੇ ਕਿ ਹੁਣ ਸਾਨੂੰ ਵੀ ਇਹੀ ਕਰਨਾ ਚਾਹੀਦਾ, ਜੋ ਬਾਬਾ ਜੀ ਨੇ ਬਚਨ ਕਰ ਦਿੱਤੇ ਉਹਨੂੰ ਮੰਨਣਾ ਚਾਹੀਦਾ ਹੈ।
ਬ੍ਰਿਧ ਕੇ ਬਾਕ ਸਫਲ ਹੋਏ ਜੈਸੇ।
ਇਸ ਬਾਬੇ ਬੁੱਢੇ ਦੇ ਜਿਹੜੇ ਕਹੇ ਹੋਏ ਬਚਨ ਨੇ, ਜਿਹੜੀ ਗੱਲ ਆਖੀ ਹੈ ਮੂੰਹ ਵਿੱਚੋਂ, ਉਹ ਸੱਚ ਹੋ ਹੀ ਜਾਣੀ ਹੈ।
ਮਾਤਾ ਆਦਿਕ ਜੇ ਬੜ ਅਹੈ।
ਪਰ ਜਦੋਂ ਮਾਤਾ ਜੀ ਨੂੰ ਇਸ ਗੱਲ ਦਾ ਪਤਾ ਲੱਗੇਗਾ, ਉਹ ਵੀ ਥੋੜ੍ਹਾ ਭਰਮ ਕਰਨਗੇ ਸ਼ੁਰੂ ਵਿੱਚ। ਜਦੋਂ ਉਹਨਾਂ ਨੂੰ ਪਤਾ ਲੱਗੇਗਾ, ਕਿਉਂਕਿ ਕਾਜੀ ਹਰ ਪਾਸੇ ਇਸੇ ਗੱਲ ਦਾ ਰੌਲਾ ਪਾਏਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਮੇਰੀ ਧੀ ਦੇ ਨਾਲ ਨਿਕਾਹ ਕਰ ਲਿਆ। ਤੇ ਜਦੋਂ ਇਹ ਗੱਲ ਅੰਮ੍ਰਿਤਸਰ ਦੇ ਲੋਕਾਂ ਵਿੱਚ ਪਹੁੰਚੇਗੀ, ਮਾਤਾ ਜੀ ਦੇ ਕੋਲ ਪਹੁੰਚੇਗੀ, ਮਾਤਾ ਨਾਨਕੀ, ਮਾਤਾ ਗੰਗਾ ਜੀ ਦੇ ਕੋਲ, ਤੇ ਉਹ ਵੀ ਸਾਡੇ ਉੱਤੇ ਗੁੱਸਾ ਕਰਨਗੇ।
ਸੁਨ ਕਰ ਕਰੇ ਕ੍ਰੋਧ ਸਭ ਸਹੈ।
ਸਾਡੀਆਂ ਸੰਗਤਾਂ ਵੀ ਕ੍ਰੋਧ ਕਰਨਗੀਆਂ, ਸਾਨੂੰ ਮਸੰਦ ਵੀ ਕਹਿਣਗੇ, ਮਾਤਾ ਜੀ ਪਰਿਵਾਰ ਵਾਲੇ ਕਹਿਣਗੇ, ਪਰ ਅਸੀਂ ਸਹਿ ਲਾਂਗੇ। ਉਹ ਸਾਰੀਆਂ ਗੱਲਾਂ ਸਾਨੂੰ ਸਹਿਣੀਆਂ ਪੈਣਗੀਆਂ।
ਕਾਨੇ ਗਿਆਨੀ ਕੋ ਸਹਿ ਸ਼ਰਾਪ।
ਸਮੇਂ ਸਮੇਂ ਦੇ ਉੱਤੇ ਬੜੇ ਮਹਾਂਪੁਰਸ਼ ਬ੍ਰਹਮ ਗਿਆਨੀ ਹੋਏ ਹਨ ਸੰਸਾਰ ਦੇ ਉੱਤੇ।
ਹਮਰੇ ਪਿਤਾ ਲਹੋ ਦੁਖ ਆਪ।
ਸਾਡੇ ਪਿਤਾ ਜੀ ਮਹਾਨ ਬ੍ਰਹਮ ਗਿਆਨੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਗੁਰਦੇਵ ਜੀ ਪੰਜਵੇਂ ਮਹਾਰਾਜ ਜਿਹੜੇ ਹੋਏ ਹਨ।
ਪ੍ਰਾਨ ਹਾਨ ਜਿਸ ਤੇ ਕਰ ਦੀਨੇ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਗੱਲ ਬਚਨ ਚੰਦੂ ਦੇ ਬਾਬਤ ਕਹੇ ਸੀ, ਉਹ ਵੀ ਪ੍ਰਤੱਖ ਹੋ ਗਏ।
ਜਸ ਅਪਜਸ ਕੁਛ ਨਹੀਂ ਮਨ ਚੀਨੇ।
ਸਾਧੂਆਂ ਨੂੰ, ਫਕੀਰਾਂ ਨੂੰ ਇਸ ਗੱਲ ਦਾ ਫਰਕ ਨਹੀਂ ਪੈਂਦਾ ਕਿ ਸੰਸਾਰ ਦੇ ਉੱਤੇ ਸਾਡੀ ਇੱਜ਼ਤ ਹੋ ਰਹੀ ਹੈ ਜਾਂ ਅਸੀਂ ਬੇਇੱਜ਼ਤ ਹੋ ਰਹੇ ਹਾਂ, ਸਾਡਾ ਮਾਣ ਹੋ ਰਿਹਾ ਜਾਂ ਸਾਡਾ ਅਪਮਾਨ ਹੋ ਰਿਹਾ, ਕੋਈ ਸਾਡੇ ਬਾਰੇ ਮਾੜਾ ਬੋਲ ਰਿਹਾ, ਇਸ ਗੱਲ ਦੀ ਪਰਵਾਹ ਨਹੀਂ ਕਰਦੇ ਸਾਧੂ।
ਇਤਿਆਦਿਕ ਗਨ ਸਿਮਰ ਪ੍ਰਸੰਗ।
ਇਸ ਪ੍ਰਕਾਰ ਕਾਫੀ ਗੱਲਾਂ ਸੋਚ ਕੇ ਛੇਵੇਂ ਪਾਤਸ਼ਾਹ ਜੀ
ਰਹੇ ਵਿਚਾਰਤ ਬਹੁ ਚਿਤ ਸੰਗ।
ਆਪਣੇ ਚਿੱਤ ਵਿੱਚ ਬੜਾ ਕੁਝ ਵਿਚਾਰਦੇ ਹਨ।
ਮੁਸਕਾਵਤ ਮੁਖ ਨਿਕਸੇ ਬਾਹਰ।
ਤੇ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚਿਹਰੇ ਦੇ ਉੱਤੇ ਆਨੰਦ ਲੈ ਕੇ ਆਪਣੇ ਕਮਰੇ ਵਿੱਚੋਂ ਬਾਹਰ ਆਏ ਹਨ।
ਬ੍ਰਿਧ ਜੀ ਕਹੋ ਕਰੋ ਕਿਆ ਜ਼ਾਹਿਰ।
ਤੇ ਮਹਾਰਾਜ ਬਾਹਰ ਆ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿਣ ਲੱਗੇ, ਮਹਾਂਪੁਰਸ਼ੋ, ਕੀ ਕਹਿ ਬੈਠੇ ਹੋ? ਗੁੱਸੇ ਗੁੱਸੇ ਦੇ ਵਿੱਚ ਕਿਹੜਾ ਬਚਨ ਕਰ ਬੈਠੇ ਹੋ ਤੁਸੀਂ?
ਉਚਿਤ ਅਨੁਚਿਤ ਨਾ ਹਿਰਦੇ ਵਿਚਾਰੀ।
ਬਾਬਾ ਜੀ, ਆਪ ਜੀ ਨੇ ਇਸ ਗੱਲ ਦੀ ਵਿਚਾਰ ਨਹੀਂ ਕੀਤੀ ਕਿ ਇਹ ਸਮਾਂ ਉਚਿਤ ਹੈ ਜਾਂ ਅਨੁਚਿਤ ਹੈ ਕਹਿਣ ਦੇ ਲਈ।
ਆਪ ਜੀ ਨੇ ਗੁੱਸੇ ਦੇ ਵਿੱਚ ਆ ਕੇ ਇਹ ਗੱਲਾਂ ਕਹਿ ਦਿੱਤੀਆਂ।
ਝਗਰਤ ਕਾਜੀ ਸੰਗ ਉਚਾਰੀ।
ਉਹ ਕਾਜੀ ਸਾਡੇ ਨਾਲ ਝਗੜਾ ਕਰਨ ਲਈ ਆਇਆ ਸੀ, ਉਹ ਜੋ ਬੋਲਦਾ ਸੀ ਉਹਨੂੰ ਬੋਲੀ ਜਾਣ ਦਿੰਦੇ, ਪਰ ਤੁਸੀਂ ਅੱਗੋਂ ਕੋਈ ਬਚਨ ਨਹੀਂ ਸੀ ਕਹਿਣਾ। ਪਰ ਸਾਧ ਸੰਗਤ ਜੀ, ਕੋਈ ਸਤਿਗੁਰਾਂ ਦਾ ਨਿਰਾਦਰ ਕਰੇ ਤੇ ਸਿੱਖ ਸਹਿ ਜਾਏ, ਇਹ ਕਿਵੇਂ ਹੋ ਸਕਦਾ? ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟਤ ਕੀਜੈ ਸੰਗ ਕਿਰਪਾਨ। ਜੇਕਰ ਕੋਈ ਗੁਰੂ ਦੀ ਨਿੰਦਾ ਕਰਦਾ, ਗੁਰੂ ਦੇ ਬਾਰੇ ਅਪਸ਼ਬਦ ਬੋਲਦਾ, ਸਿੱਖ ਸਹਿ ਨਹੀਂ ਸਕਦਾ। ਮਹਾਰਾਜ ਪਰ ਕਹਿ ਰਹੇ ਨੇ ਕਿ ਬਾਬਾ ਜੀ, ਜੇਕਰ ਉਹ ਸਾਡੇ ਬਾਰੇ ਕੁਝ ਕਹਿ ਰਿਹਾ ਸੀ ਕਾਜੀ, ਤਾਂ ਉਹਨੂੰ ਕਹਿਣ ਦਿੰਦੇ, ਤੁਸੀਂ ਗੁੱਸਾ ਨਾ ਕਰਦੇ।
ਕਿਮ ਕਰਨੀ ਹਮ ਕੋ ਬਨ ਆਵੈ।
ਹੁਣ ਜਿਹੜੇ ਆਪ ਜੀ ਨੇ ਬਚਨ ਕਰ ਦਿੱਤੇ ਹਨ ਉਹ ਸੱਚ ਹੋ ਜਾਣਗੇ।
ਤੁਮਰੇ ਸਮ ਬੜ ਕਹਾਂ ਅਲਾਵੈ।
ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਮੁਖੋਂ ਬਚਨ ਹੋਏ ਨੇ, ਅਸੀਂ ਟਾਲ ਵੀ ਨਹੀਂ ਸਕਦੇ। ਸੰਸਾਰ ਦੇ ਲੋਕ ਸਾਧ ਸੰਗਤ ਜੀ ਕੁਝ ਵੀ ਬੋਲੀ ਜਾਣ, ਉਹਨਾਂ ਦਾ ਬੋਲਿਆ ਹੋਇਆ ਕਿਤੇ ਪ੍ਰਵਾਨ ਥੋੜ੍ਹੀ ਹੁੰਦਾ। ਪਰ ਜੋ ਮਹਾਂਪੁਰਸ਼ਾਂ ਦੇ ਮੁਖੋਂ ਬਚਨ ਹੋ ਜਾਣ, ਚਾਹੇ ਸਿੱਧ ਸਧਾਰਨ ਹੋ ਜਾਣ, ਚਾਹੇ ਮਜ਼ਾਕ ਦੇ ਵਿੱਚ ਹੋ ਜਾਣ, ਉਹ ਪ੍ਰਤੱਖ ਹੋ ਜਾਂਦੇ ਨੇ। ਹਾਂਜੀ।
ਸੁਨ ਕਰ ਜੋਰ ਕਹਿਓ ਬ੍ਰਿਧ ਭਾਈ।
ਮਹਾਰਾਜ ਦੀ ਗੱਲ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ,
ਕਹੀ ਤਥਾ ਜਿਮ ਆਪ ਕਹਾਈ।
ਮਹਾਰਾਜ ਅਸੀਂ ਤਾਂ ਉਹੀ ਕਿਹਾ ਜਿਵੇਂ ਤੁਸੀਂ ਕਹਾਇਆ। ਸਤਿਗੁਰੂ ਪਾਤਸ਼ਾਹ ਜੀ, ਅਸੀਂ ਆਪ ਥੋੜ੍ਹੀ ਕੁਝ ਆਖਿਆ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ, ਬੇਸੁਮਾਰ ਅਥਾਹ ਅਗਣਤ ਅਤੋਲੈ, ਜਿਉ ਬੋਲਾਵੋ ਤਿਉ ਨਾਨਕ ਦਾਸ ਬੋਲੇ। ਮਹਾਰਾਜ ਅਸੀਂ ਤਾਂ ਤੁਹਾਡੇ ਘਰ ਦੇ ਦਾਸ ਹਾਂ, ਸਾਨੂੰ ਕੀ ਪਤਾ ਕਿਹੜੇ ਸਮੇਂ ਦੇ ਉੱਤੇ ਕੀ ਕਹਿਣਾ ਹੈ। ਜੋ ਆਪ ਜੀ ਮੁਖ ਵਿੱਚੋਂ ਕਹਾ ਦਿੰਦੇ ਹੋ ਉਹ ਕਿਹਾ ਜਾਂਦਾ ਹੈ।
ਚਿਰੰ ਕਾਲ ਕੀ ਤਪ ਕੋ ਤਾਪਤ।
ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਜੀ ਤਾਂ ਇਸ ਗੱਲ ਤੋਂ ਅਣਜਾਣ ਨਹੀਂ। ਜੋ ਉਸ ਕਾਜੀ ਦੀ ਧੀ ਹੈ, ਬੱਚੀ ਹੈ ਬੀਬੀ ਮੁੱਲਾ, ਉਹ ਕਿੰਨੇ ਸਮੇਂ ਤੋਂ ਜਪ ਕਰ ਰਹੀ ਹੈ ਤੁਸੀਂ ਵੀ ਜਾਣਦੇ ਹੋ ਮਹਾਰਾਜ। ਉਹ ਬੜੇ ਸਮੇਂ ਤੋਂ, ਕਈ ਯੁੱਗਾਂ ਤੋਂ, ਕਈ ਜਨਮਾਂ ਤੋਂ ਤਪੱਸਿਆ ਕਰ ਰਹੀ ਹੈ।
ਅਬ ਵੀ ਹਵੈ ਨਾ ਆਪ ਕੋ ਪ੍ਰਾਪਤ।
ਮਹਾਰਾਜ ਆਪ ਜੀ ਵੀ ਜਾਣਦੇ ਹੋ, ਜੇਕਰ ਹੁਣ ਵੀ ਉਸ ਨੂੰ ਤੁਹਾਡੇ ਦੀਦਾਰ ਨਾ ਹੋਣ, ਤੁਹਾਡਾ ਸੰਗ ਨਾ ਪ੍ਰਾਪਤ ਹੋਵੇ, ਤੇ ਮਹਾਰਾਜ ਫਿਰ ਹੋਰ ਕੀ ਹੋ ਸਕਦਾ ਹੈ। ਸਤਿਗੁਰੂ ਜੀ ਆਪ ਜੀ ਕਿਰਪਾ ਕਰੋ, ਉਸ ਬੱਚੀ ਨੂੰ ਮਹਾਰਾਜ ਦਰਸ਼ਨ ਦਿਓ, ਉਹਦਾ ਤਪ ਹੁਣ ਪੂਰਾ ਕਰ ਦਿਓ।
ਕਿਛੂ ਦੋਸ਼ ਤੇ ਤਨ ਤੁਰਕਾਨੀ।
ਇਹ ਤਾਂ ਮਹਾਰਾਜ ਸੰਸਾਰ ਦੇ ਲੋਕਾਂ ਦੀਆਂ ਗੱਲਾਂ ਨੇ ਕਿ ਉਹ ਤੁਰਕ ਨੇ ਜਾਂ ਹਿੰਦੂ ਨੇ ਜਾਂ ਸਿੱਖ ਨੇ, ਪਰ ਮਹਾਰਾਜ ਆਪ ਜੀ ਉਹਦੇ ਅੰਦਰ ਦੀ ਅਵਸਥਾ ਨੂੰ ਜਾਣਦੇ ਹੋ, ਆਪ ਜੀ ਉਸ ਗੱਲ ਨੂੰ ਵਿਚਾਰੋ।
ਤਉ ਕਾਲ ਤੇ ਉਚਿਤੈ ਜਾਨੀ।
ਮਹਾਰਾਜ ਉਹਦੀ ਜੋ ਘਾਲਣਾ ਹੈ, ਉਹਦਾ ਜੋ ਜਪਿਆ ਹੋਇਆ ਨਾਮ ਹੈ, ਆਪ ਜੀ ਉਹਦਾ ਫਲ ਦਿਓ ਉਸ ਬੱਚੀ ਨੂੰ, ਉਹਦੇ ਕੀਤੇ ਹੋਏ ਤਪ ਦਾ ਫਲ ਉਹਨੂੰ ਪ੍ਰਾਪਤ ਹੋਣਾ ਚਾਹੀਦਾ ਹੈ।
ਚੰਦਰਾਇਣ ਆਦਿਕ ਬ੍ਰਤ
ਤੇ ਉਹ ਸਾਰਾ ਕੁਝ ਕਰਦੀ ਹੈ, ਜੋ ਕੁਝ ਪਰਮੇਸ਼ਰ ਦੀ ਪ੍ਰਾਪਤੀ ਲਈ, ਅੱਲਾ ਦੀ ਬੰਦਗੀ ਲਈ ਕੀਤਾ ਜਾਏ, ਉਹ ਸਾਰਾ ਕੁਝ ਕਰਦੀ ਹੈ। ਤਸਬੀਹ ਵੀ ਫੇਰਦੀ ਹੈ ਤੇ ਉਹ ਵਰਤ ਵੀ ਰੱਖਦੀ ਹੈ। ਜਿਸ ਪ੍ਰਕਾਰ ਉਹਨੂੰ ਦੱਸਦਾ ਕੋਈ ਕਿ ਅੱਲਾ ਦੇ ਰਾਹ ਦੇ ਉੱਤੇ ਚੱਲਣ ਦਾ ਮਾਰਗ ਇਹ ਹੈ, ਅੱਲਾ ਦੇ ਦਰਸ਼ਨ ਦੀਦਾਰੇ ਇਸ ਪ੍ਰਕਾਰ ਹੋ ਸਕਦੇ ਨੇ, ਉਹ ਸਾਰਾ ਕੁਝ ਕਰਦੀ ਹੈ ਬੱਚੀ।
ਕਸ਼ਟ ਅਨੇਕ ਤਨ ਸਹਿਬੋ ਕਰੇ।
ਉਹਨੇ ਮਹਾਰਾਜ ਬੜੇ ਕਸ਼ਟ ਸਹੇ ਨੇ, ਬੜਾ ਕੁਝ ਸਹਿਆ ਹੈ, ਬੜੇ ਸਮੇਂ ਦਾ ਵਿਛੋੜਾ ਸਹਿ ਰਹੀ ਹੈ।
ਸੋ ਸਭ ਸਫਲ ਹੋਏ ਇਸ ਬੇਰੇ।
ਉਹ ਮਹਾਰਾਜ ਉਸ ਬੱਚੀ ਦਾ ਹੁਣ ਸਫਲ ਹੋ ਜਾਣਾ ਚਾਹੀਦਾ ਹੈ, ਹੁਣ ਉਸ ਨੂੰ ਫਲ ਸੁੱਖ ਮਿਲਣਾ ਚਾਹੀਦਾ ਹੈ।
ਉਪਜੈ ਪ੍ਰੀਤ ਆਪ ਕੋ ਹੇਰੇ।
ਮਹਾਰਾਜ ਆਪ ਜੀ ਕਲਯੁਗ ਦੇ ਅਵਤਾਰ ਹੋ, ਆਪ ਜੀ ਜਾ ਕੇ ਉਸ ਬੱਚੀ ਨੂੰ ਦਰਸ਼ਨ ਦਿਓਗੇ ਤਾਂ ਉਹਦੇ ਹਿਰਦੇ ਦੀ ਪਿਆਸ ਬੁਝੇਗੀ।
ਸੁਨਤ ਮੌਨ ਸ੍ਰੀ ਹਰਿ ਗੋਬਿੰਦ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਸੁਣ ਕੇ ਕੁਝ ਸਮੇਂ ਲਈ ਮੌਨ ਹੋ ਗਏ, ਕੁਝ ਨਾ ਬੋਲੇ।
ਰਿਖ ਵਸ਼ਿਸ਼ਟ ਤੇ ਰਾਮ ਮਾਨਿੰਦ।
ਜਿਸ ਪ੍ਰਕਾਰ ਸਾਧ ਸੰਗਤ ਜੀ ਸਮੇਂ ਦੇ ਅਵਤਾਰ ਹੋਏ ਨੇ ਸ਼੍ਰੀ ਰਾਮਚੰਦਰ ਭਗਵਾਨ ਜੀ, ਪਰ ਰਿਸ਼ੀ ਵਸ਼ਿਸ਼ਟ ਜੀ ਜਿਹੜੇ ਉਹਨਾਂ ਦੇ ਗੁਰੂ ਹੋਏ ਨੇ, ਉਹ ਜਦੋਂ ਉਹਨਾਂ ਨੂੰ ਕੁਝ